ਅੰਮੋ 1150 ਤੇ ਤਲਾ ਮਿਲ ਗਈ ਸੀ ਪਟਾਲਾ ਰੋਡ ਮੁਸਤਫਾਬਾਦ ਬੀਜੀ ਘਰ ਤੋਂ ਫਾਇਰਮਨ ਅੱਗ ਲੱਗੀ ਆ ਪਾਣੀ ਖਤਮ ਹੋਣਦੇ ਹੋ ਚਲੇਗੇ ਤੇ ਮੁੜ ਕੇ ਅਸੀਂ ਉਸੇ ਪਾਪਾਂ ਦੇ ਕੰਮ ਕਰਨਾ ਸ਼ੁਰੂ ਕਰਦੇ ਅੱਗ ਨੂੰ ਅਸੀਂ ਹੁਣ ਪੂਰਾ ਕੰਟਰੋਲ ਬੁਝਾਤਾ ਹੈ ਅੱਗ ਲੱਗੀ ਰੋਣ ਜਰੂਰ ਕੋਈ ਰਸਫਾਰ ਹੋਣਾ ਹਲੇ ਜਦੋਂ ਉੱਥੇ ਯਾਰ ਢਿਕੇ ਆ ਉਹਨੇ ਜਾ ਕੇ ਥੱਲੇ ਆ ਕੇ ਲਾ ਕੇ ਸੀਗੇ ਪਰ ਉਸੇ ਵੇਲੇ ਫੋੜੀ ਤੋਂ ਪੱਕਾ ਪਕੂ ਪੈ ਗਿਆ ਜੀ ਅੱਗ ਉਹ ਜਿਆਦਾ ਵਾ ਸਕਦੀ ਕਿਉਂਕਿ ਇੱਥੇ 2 ਵਜੇ ਦਾ ਪਿਆ ਸੀ ਤੇਜ਼ ਜੇ ਨੂੰ ਲੱਗ ਜਾਂਦੀ ਤੇ ਫਿਰ ਬੜੀ ਮੁਸ਼ਕਲ ਹੋ ਜਾਂਦੀ ਆਪਣੀ ਫੋਮ ਪਾ ਕੇ ਨਾ ਫੋਮ ਨਾਲ ਅਸੀਂ ਆਦ ਨੂੰ ਪੂਰੀ ਤਰ੍ਹਾਂ ਬਚਾ ਲਿਆ ਅੰਮ੍ਰਿਤਸਰ ਦੇ ਬਟਾਲਾ ਰੋਡ ਮੁਸਤਾਫਾ ਬਾਦ ਬਿਜਲੀ ਕਾਰਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਬਿਜਲੀ ਕਾਰ ਦੇ ਅੰਦਰ ਟਰਾਂਸਫਾਰਮ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਅਤੇ ਅੱਗ ਲੱਗਣ ਦੇ ਨਾਲ ਟਰਾਂਸਫਾਰਮ ਗੋਦਾਮ ਦੇ ਨਾਲ ਪਿਆ ਕਾ ਪੂਰੀ ਤਰੀਕੇ ਅੱਗ ਦੀ ਲਪੇਟ ਚ ਆ ਗਿਆ ਜਿਸ ਤੋਂ ਬਾਅਦ ਬਿਜਲੀ ਕਾਰ ਦੇ ਅੰਦਰ ਮੌਜੂਦ ਕਰਮਚਾਰੀਆਂ ਵੱਲੋਂ ਮੌਕੇ ਤੇ ਫਾਇਰ ਬਰਗੇਡ ਨੂੰ ਫੋਨ ਕੀਤਾ ਅਤੇ ਫਾਇਰ ਬਰਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਇਸ ਦੌਰਾਨ ਪੱਤਰਕਾਰ ਨਾਲ ਗੱਲਬਾਤ ਕਰਦੇ ਆਂ ਬਿਜਲੀ ਵਿਭਾਗ ਦੇ ਕਰਮਚਾਰੀ ਜੈ ਨੇ ਕੀ ਦੱਸਿਆ ਆਓ ਸੁਣਦੇ ਆਂ ਉਹਨਾਂ ਤੋਂ ਸਰਪਜੀਤ ਸਿੰਘ ਜੀ ਇਹ ਆਪਣਾ ਮੈਂ ਕਿੰਨਾ ਕੰਮ ਕਰਦਾ ਇੱਥੇ ਜੈ ਹੀ ਆ ਜੀ ਜੈ ਸਾਹਿਬ ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਇੱਥੇ ਕੋ ਜੋ ਜੋ ਲੋਡ ਆਾਜ਼ਰੇ ਤੇ ਤਾਰਾ ਉੱਪਰ ਲੋਡ ਆਜ਼ਰੇ ਸਾਡੇ ਨਾਲ ਹੀ 133 ਕੇਵੀ ਹੈਗਾ ਸਰੋ ਉਹਦੇ ਉੱਪਰ ਜੋਰ ਦੀ ਸਪਾਰਕ ਹੋਇਆ ਬੜੀ ਜ਼ੋਰ ਦੀ ਤੇ ਉਹ ਜੋ ਸਪਾਰਕ ਠੰਡ ਗਿਆ ਥੱਲੇ ਘਾ ਨੂੰ ਅੱਗ ਲੱਗੀ 133 ਕੇਵੀ ਤੇ ਫਿਰ ਉਧਰ ਆਉਣਾ ਸੰਭਵ ਨਹੀਂ ਆ ਸਾਰੀਆਂ ਗੱਟੀਆਂ ਸੀਆਂ ਇਹਦੀ ਮਗਾ ਕੇ ਤੇ ਉਹ ਵੀ ਥੱਲੇ ਘਾਹ ਸੁੱਕਾ ਸੀਗਾ ਤੇ ਫਿਰ ਸਾਰੀ ਅੱਗ ਲੱਗੀ ਸੀ ਤੇ ਪਰ ਫਾਇਰ ਬ੍ਰਿਗੇਡ ਪਰ ਇੰਦਵਾਲੇ ਸਾਲ ਕੋ ਆਪਣਾ ਨਹੀਂ ਚਿਆ ਮੰਦਾ ਕਿ ਸੀ ਦੋ ਦੋ ਆਪਣੇ ਬੋਲ ਰੱਖੇ ਨੇ ਸਮਰਸੀ ਕਰਦੇ ਅਸੀਂ ਦੋਵੇਂ ਪੋਚ ਰਾ ਕੇ ਪਾਪਾਂ ਲਾ ਕੇ ਤੇ ਪਾਣੀ ਪਿਝਾਤਾ ਸੀਗਾ ਪਰ ਫਿਰ ਵੀ ਅਸੀਂ ਕਿਉਂਕਿ ਜਿਹੜਾ ਫਾਇਰ ਬ੍ਰਿਗੇਡ ਆ ਇਹਨਾਂ ਕੋਲ ਨਾਲ ਕੈਮੀਕਲ ਹੁੰਦਾ ਸੀ ਇਹਨਾਂ ਨੇ ਸਾਰਾ ਕੈਮੀਕਲ ਪਾ ਕੇ ਸਾਰੀ ਅੱਗ ਤੇ ਆਪਾਂ ਕੀ ਕੀ ਲੱਗਦਾ ਕੋਈ ਵੱਡਾ ਹਾਸਾ ਹੋ ਸਕਦਾ ਸੀ ਜਿੱਦਾਂ ਇਹ ਖਰਾਬ ਪਏ ਨੇ ਇਹਨਾਂ ਵਿੱਚ ਤੇਲ ਵੀ ਹੁੰਦਾ ਏ ਤੇ ਨਹੀਂ ਅਸੀਂ ਜੋ ਵੀ ਗੱਡੇ ਜਾਂਦੇ ਹਾਂ ਉਹ ਜੇ ਅਸੀਂ ਪਾਣੀ ਚ ਭੋਗ ਰੱਖ ਗਏ ਉਹ ਜਿਹੜਾ 3-4 ਮਹੀਨੇ ਨਾ ਇਹਨਾਂ ਚ ਟੈਂਪਰੇਚਰ ਵਿੱਚ ਉਹ ਵਧ ਰਿਹਾ ਤੇ ਖਤਰਾ ਹੁੰਦਾ ਹੈ ਪਰ ਨਾਲ ਸਾਨੂੰ ਹਦਾ ਤੈ ਵੀ ਹੁੰਦੀਆਂ ਵੀ ਜਿਹੜੀ ਜਗਾ ਵਾ ਗਿੱਲੀ ਕਰਕੇ ਰੱਖਣੀ ਹੈ ਅਸੀਂ ਜਗਾ ਥੱਲੋਂ ਗਿੱਲੀ ਇਹ ਪਜਾ ਤਾਂ ਹੀ ਹੋਇਆ ਵਾ ਵੀ ਜਿਹੜਾ ਸਾਰੀ ਥੱਲੋਂ ਗਿੱਲੀ ਸੀ ਨਹੀਂ ਲੱਗਦਾ ਨਹੀਂ ਕਿ ਨਾ ਵੱਡਾ ਹਾਸਾ ਟਲਿਆ ਵਾ ਇੱਥੇ ਜਿੱਦਾਂ ਸਮਾਨ ਵੇਖੋ ਕਿਦਾਂ ਪਿਆ ਵਾ ਆਪਣਾ ਗਵਾੜਾ ਹਾਸਾ ਹੋ ਸਕਦਾ ਸੀ ਜੇ ਅਗਰ ਨਹੀਂ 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 ਹਾਸਾ ਤਾਂ ਖਰਾ ਜਿਹੜੀਆਂ ਜਿਹੜਾ ਹਾਸਾ ਤਾਂ ਹੁੰਦਾ ਸੀ ਆਪਾਂ ਉਹ ਜਰੀਆ ਸਰਕਾਰੋ ਜੋ ਕਾਸ਼ੇਨ ਜਪੂਰ ਕੇ ਨਾ ਕੀ ਜਿਆਨ ਦੇ ਸਾਡੇ ਕੋ ਸਾਰੇ ਜਿਵੇਂ ਅੱਗ ਪਜਾਉ ਹੋ ਜਨਤਾ ਨੇ ਸਿਲੰਡਰ ਸਾਰੇ ਹੈਗੇ ਸੀ ਨਾ ਹਲੇ ਸਾਡੇ ਕੋ ਇਹ ਸਾਡੇ ਆਪਣਾ ਸਟੋਰ ਨਾਲ ਹੀ ਹੈ ਸਾਰਾ ਸਾਡਾ ਸਟਾਫ ਆ ਆਪਣੇ ਹਲੇ ਵੀ ਪੰਜ ਬੰਦੇ ਨੇ ਮਿੰਟੋ ਮੇਟੀ ਸੀ ਪਾਏ ਟੈਂਡਰ ਲੱਗੇ ਆ ਕਿਤੇ ਕੰਮ ਤੇ ਇਹ ਬਸ ਇਹ ਦੋ ਗੜੀਆਂ ਹੀ ਆ ਜੀ ਹਾਂਜੀ ਹੁਣ ਕੰਟਰੋਲ ਤੇ ਹੈ ਜੀ ਹਾਂਜੀ ਹਾਂਜੀ ਅੱਗ ਲੱਗੀ ਰੋਣ ਚ ਰੋਪਰ ਰਸਫਾਰ ਹੋਇਆ ਨਾ ਹਲੇ ਜਦੋਂ ਚਵਿਆਰੇ ਡਿਗੇ ਆ ਉਹਨੇ ਗਾ ਕੇ ਥੱਲੇ ਆ ਕੇ ਲਾ ਕੇ ਸੀਗੇ ਪਰ ਉਸੇ ਵੇਲੇ ਪੂਰੀ ਤਰ੍ਹਾਂ ਪੱਕਾ ਕਾਬੂ ਪੈ ਗਿਆ ਜੀ ਇਸ ਸਬੰਧੀ ਦੂਜੇ ਪਾਸੇ ਫਾਇਰ ਬਰਗੇਡ ਅਧਿਕਾਰੀ ਨੇ ਕੀ ਦੱਸਿਆ ਆਉਂ ਜਾਂਦੇ ਹਾਂ ਉਹਨਾਂ ਤੋਂ ਮੇਰਾ ਨਾਮ ਹੈ ਜਗENDER KUMAR ਫਾਇਰ ਅਫਸਰ ਗੁਵਾਲੀ ਫਾਇਰ ਸਟੇਸ਼ਨ ਤੋਂ ਹੀ ਆਪਣਾ ਫਾਇਰ ਟੈਂਡਰ ਲਿਆਂਦਾ ਸਾਨੂੰ 11:50 ਤੇ ਤਲਾਹ ਮਿਲੀ ਸੀ ਮਟਾਲਾ ਰੋਡ ਮੁਸਤਫਾ ਆਵਾਜ਼ ਬਿਜਲੀ ਘਰ ਤੋਂ ਫਾਰਮਲ ਅੱਗ ਲੱਗੀ ਆ ਤੇ ਫੌਰਨ ਹੀ ਆਪਣਾ ਫਾਇਰ ਟੈਂਡਰ ਕੱਢਿਆ ਸਾਡੇ ਆਉਣ ਤੋਂ ਪਹਿਲਾਂ ਆਉਣ ਵਾਲਾ ਫਾਇਰ ਸਟੇਸ਼ਨ ਅੱਗ ਬੁਝਾ ਰਿਹਾ ਸੀ ਜੀ ਉਹ ਪਾਣੀ ਖਤਮ ਹੋਣਦੇ ਉਹ ਚਲੇ ਗਏ ਤੇ ਮੁਰਕੇ ਅਸੀਂ ਉਸੇ ਪਿਆਪਾ ਦੇ ਕੰਮ ਕਰਨਾ ਸ਼ੁਰੂ ਕਰਤਾ ਅਗੋਂ ਅਸੀਂ ਹੁਣ ਪੂਰਾ ਕੰਟਰੋਲ ਬੁਝਾਤਾ ਹੈ ਤੇ ਤੁਸੀਂ ਦੇਖ ਸਕਦੇ ਹੋਣ ਅੱਗ ਵੀ ਬੁਝੀ ਆ ਅੱਗ ਬਹੁਤ ਜ਼ਿਆਦਾ ਵੱਧ ਸਕਦੀ ਕਿਉਂਕਿ ਇੱਥੇ ਡੀਓ ਗੱਲਾਂ ਦਾ ਪਿਆ ਸੀ ਤੇਲ ਜੇ ਉਹਨੂੰ ਲੱਗ ਜਾਂਦੀ ਤਾਂ ਫਿਰ ਬੜੀ ਮੁਸ਼ਕਲ ਹੋ ਜਾਂਦੀ ਜਿੱਕ ਸਾਡੇ ਬਾਰੂਦ ਦੇ ਉੱਪਰ ਅੱਗ ਲੱਗੀ ਆ ਬਹੁਤ ਵੱਡੀ ਗਿਣਤੀ ਚ ਟਰਾਂਸਫਾਰਮਰ ਦੇ ਜਿਹੜੇ ਇੱਥੇ ਪਏ ਸੀ ਤੇ ਡੀਜ਼ਲ ਵੀ ਸੀ ਇਹਨਾਂ ਦੇ ਵਿੱਚ ਭੰਗੀਆਂ ਕਿੰਨੀ ਮੁਸ਼ਕਲ ਆਈ ਆ ਲੇਕਿਨ ਅਸੀਂ ਅੱਗ ਇਧਰ ਪਤਾ ਨਹੀਂ ਨਾ ਦਿੱਤੀ ਆਪਣੇ ਫੋਮ ਪਾ ਕੇ ਨਾ ਫੋਮ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਤਾ ਵਾ ਜੀ ਪਾਣੀ ਦੇ ਵਿੱਚ ਫੋਮ ਪਾ ਕੇ ਕੈਮੀਕਲ ਨਾਲ ਬੁਝਾ ਸਾਡਾ ਉਸ ਨੂੰ ਪੂਰੀ ਜਤੋ ਜਦ ਨਹੀਂ ਅੱਗ ਨੂੰ ਬਿਲਕੁਲ ਕੰਪਲੀਟਲੀ ਬੁਝਾ ਦਤਾ ਇੱਥੋਂ ਦੇ ਜਿਹੜੇ ਆਪਣੇ ਹੈਗੇ ਨੇ ਮੁਲਾਜ਼ਮ ਜਿਹੜੇ ਜ ਉਹਨੇ ਸੇਫਟੀ ਕਰਾਤੀ ਜੀ ਉਹਨਾਂ ਦਾ ਕੰਟਰੋਲ ਆ ਅੱਗ ਤੇ ਆ ਕੋਈ ਕਾਰਨ ਪਤਾ ਲੱਗਾ ਕਿਉਂ ਕਾਰਨ ਤੇ ਇਹਨਾਂ ਦੇ ਮੁਤਾਬਕ ਤੇ ਕਹਿੰਦੇ ਆ ਵੀ ਸ਼ਾਰਟ ਸਰਕਟ ਹੋਇਆ ਬਾਕੀ ਇਹ ਬੂਟੀ ਬਾਟੀ ਸੁੱਤੀ ਸਕੀ ਹੈਗੀ ਉਹਦੇ ਨਾਲ ਫਿਰ ਅੱਗ ਫੜ ਜਾਂਦੀ ਹੈ ਬਾਕੀ ਸ਼ਾਰਟ ਸਰਕਟ ਹੀ ਹੋਇਆ ਨਾ ਕਿੰਨਾ ਕੋ ਬਠਾ ਨੁਕਸਾਨ ਹੋ ਸਕਦਾ ਸੀ ਦੇਖੋ ਜੀ ਜੇ ਤੇਲ ਨੂੰ ਅੱਗ ਪੈ ਜਾਂਦੀ ਫਿਰ ਤੇ ਕੁਝ ਨਹੀਂ ਕਿਹਾ ਜੀ ਸਭ ਬਹੁਤ ਜਿਆਦਾ ਸੀ ਫਿਰ ਤੋਂ ਜੀ ਕੰਟਰੋਲ ਕਰਨਾ ਬਾਕੀ ਸਭ ਗੁਰੂ ਮਹਾਰਾਜ ਦੀ ਕਿਰਪਾ ਅੱਗ ਹੀ ਬਚਾਓ ਗਿਆ ਕਿੰਨੇ ਪਾਏ ਟੈਂਟਰ ਲੱਗੇ ਪਾਰਟਾਂਡਰ ਜੇ 2 ਲੱਗੇ ਜੀ